ਇਹ ਬਾਦਲ ਪਿੰਡ ਹੈ ਜਿਹੜਾ, ਉਹ ਸ੍ਰੀ ਮੁਕਤਸਰ ਸਾਹਿਬ ਤੋਂ 50-55 ਕਿਲੋਮੀਟਰ ਦੂਰ ਹੈ, ਯਾਨੀ ਇਸੇ ਜ਼ਿਲ੍ਹੇ 'ਚ ਪੈਂਦਾ।
ਬਿਲਕੁਲ। ਜੀ ਜੀ।
ਠੀਕ ਹੈ ਜੀ।
ਹੂੰ
ਇਹਨਾਂ ਦਾ ਇਕੱਠ ਤੁਸੀਂ ਸਭ ਨੇ ਤਸਵੀਰਾਂ 'ਚ ਦੇਖ ਲਿਆ ਹੋਣਾ।
ਹੂੰ।
ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ ਕਿ ਇਕੱਠ ਕਰਨ ਦੇ ਮਾਮਲੇ 'ਚ ਇਹ ਘੱਟ ਨਹੀਂ ਹੈਗੇ।
ਜੀ ਜੀ।
ਤੁਸੀਂ ਦੇਖ ਲਓ, ਜਦੋਂ ਸੁਖਬੀਰ ਸਿੰਘ ਬਾਦਲ ਬਿਲਕੁਲ ਪਛੜ ਰਹੇ ਸੀਗੇ, ਬਿਲਕੁਲ ਮਤਲਬ ਕਿ ਸੱਤਾ 'ਚ ਸੀਗੇ, ਪਰ ਇਹਨਾਂ ਦੇ ਖਿਲਾਫ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਸੀਗੀ, ਤਦ ਵੀ ਸਦਭਾਵਨਾ ਰੈਲੀਆਂ ਅਸੀਂ ਖੁਦ ਕਵਰ ਕੀਤੀਆਂ ਕਿ ਬੜਾ ਠੋਕਵਾਂ ਇਕੱਠ ਹੁੰਦਾ ਸੀ।
ਹੂੰ। ਜੀ। ਹੂੰ ਹੂੰ।
ਫਿਰ ਤੁਸੀਂ ਅੱਗੇ ਆ ਜਾਓ, ਅੱਗੇ ਵੀ ਇਹੀ ਕੁਝ ਹੁੰਦਾ ਸੀਗਾ।
ਜੀ।
ਵੋਟ ਸ਼ੇਅਰ ਘਟੀ ਜਾਂਦਾ ਸੀਗਾ, ਪਰ ਰੈਲੀਆਂ ਦਾ ਰਸ਼ ਨਹੀਂ ਸੀ ਘਟਦਾ, ਜੋਸ਼ ਨਹੀਂ ਸੀ ਘਟਦਾ।
ਹੂੰ ਹੂੰ। ਬਿਲਕੁਲ।
ਆ ਪਿੱਛੇ ਜਿਹਾ ਸੜਕਾਂ ਤੇ ਯਾਤਰਾ ਕੱਢੀ ਫਿਰਦੇ ਸੀ ਤੇ ਉਹ ਮੋਟਰਸਾਈਕਲਾਂ ਵਾਲੇ ਉਹ ਆਉਂਦੇ ਸੀ, ਮੋਟਰਸਾਈਕਲਾਂ ਵਾਲੇ ਆ ਜਾਓ ਬਈ, ਇੱਧਰੋਂ ਵੀ ਕਾਫਲਾ ਆ ਗਿਆ, ਉੱਧਰੋਂ ਵੀ ਆ ਗਿਆ, ਰੌਣਕ ਉਦੋਂ ਵੀ ਚੰਗੀ ਸੀਗੀ।
ਜੀ ਜੀ ਬਿਲਕੁਲ। ਉਦੋਂ ਵੀ ਬਹੁਤ ਲੋਕ ਨਾਲ ਸੀ। ਹੂੰ। ਜੀ ਬਿਲਕੁਲ।
ਅੱਜ ਵੀ ਜਿਹੜਾ ਇਕੱਠ ਇਹਨਾਂ ਦਾ, ਉਹ ਇਕੱਠ ਸ਼ਾਨਦਾਰ ਸੀਗਾ,
ਹੂੰ। ਸ਼ਾਨਦਾਰ, ਭਰਪੂਰ ਮਾਤਰਾ ਦੇ ਵਿੱਚ ਕਹਿ ਸਕਦੇ ਹਾਂ।
ਇਕੱਠ ਵੱਡਾ ਸੀਗਾ, ਕਿਉਂਕਿ ਦੇਖੋ ਉਹਦੇ 'ਚ ਆਮ ਆਦਮੀ ਪਾਰਟੀ ਕਾਨਫਰੰਸ ਨਹੀਂ ਕਰਨ ਜਾ ਰਹੀ।
ਹੂੰ।
ਉਹਦੇ 'ਚ ਜੇ ਤੁਸੀਂ ਦੇਖੋਗੇ ਮਾਘੀ 'ਚ
ਜੀ।
ਕਾਂਗਰਸ ਨਹੀਂ ਕਰ ਸਕਦੀ, ਕਾਂਗਰਸ ਤੇ ਜਾਂਦੀ ਨਹੀਂ ਹੈ।
ਹੂੰ। ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਰਵਾਇਤੀ ਪਾਰਟੀਆਂ 'ਚੋਂ ਤਾਂ ਇਹ ਜਿਹੜੇ ਦੋ ਵੱਡੇ ਧੜੇ ਸੀਗੇ ਉਹ ਆਏ ਨਹੀਂ, ਭਾਰਤੀ ਜਨਤਾ ਪਾਰਟੀ ਵੀ ਨਹੀਂ ਆਈ।
ਹੂੰ। ਜੀ ਜੀ ਬਿਲਕੁਲ।
ਇਕੱਠ ਸੀ ਇਕੱਲੇ ਅਕਾਲੀਆਂ ਦਾ ਹੀ ਕਹਿ ਲਓ ਕਿ ਇੱਕ ਪਾਸੇ ਤੇ ਅਕਾਲੀ ਦਲ ਮਤਲਬ ਕਿ ਅਕਾਲੀ ਦਲ ਬਾਦਲ, ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਵਾਰਸ ਪੰਜਾਬ ਦੇ, ਇਕੱਠ ਅਕਾਲੀਆਂ ਦਾ ਸੀਗਾ।
ਹੂੰ। ਇਕੱਠ ਜ਼ਿਆਦਾ ਉਧਰ ਸੀ। ਹੂੰ। ਬਿਲਕੁਲ, ਕੁੱਲ ਮਿਲਾ ਕੇ ਅਕਾਲੀ ਦਲ। ਜੀ ਜੀ।
ਹਾਂਜੀ, ਕੁੱਲ ਮਿਲਾ ਕੇ ਕਹਿ ਸਕਦੇ ਕਿ ਇਕੱਠ ਜਿਹੜੇ ਆ ਇਹ ਅਕਾਲੀਆਂ ਦੇ ਹੀ ਸੀਗੇ।
ਹੂੰ।
ਹੁਣ ਇਹਦੇ 'ਚ ਆਪਾਂ ਨੂੰ ਪਤਾ ਹੀ ਸੀ। ਦੇਖੋ ਗੱਲ ਕੀ ਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਕੁਝ ਬੰਦੇ ਆ, ਉਹ ਮਤਲਬ ਇਕੱਠ ਹੇਠਲੇ ਪੱਧਰ ਤੇ ਬੰਦੇ ਨਾਲ ਜੋੜ ਕੇ ਕਰ ਜਾਂਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਗਰਾਊਂਡ ਦੇ ਵਿੱਚ ਜੁੜੇ ਹੋਏ ਲੋਕਾਂ ਦੇ ਨਾਲ। ਜੀ ਜੀ।
ਵਸੀਲੇ ਵੀ ਹੈਗੇ ਆ, ਚਾਰ ਪੈਸੇ ਵੀ ਹੈਗੇ ਆ।
ਹੂੰ।
ਇਕੱਠ ਪੈਸਿਆਂ ਤੋਂ ਬਗੈਰ ਥੋੜੀ ਹੁੰਦੇ ਆ ਜੀ, ਠੀਕ ਹੈ ਨਾ ਜੀ, ਪੈਸਾ ਖਰਚ ਕੇ ਇਕੱਠ ਹੁੰਦੇ ਆ।
ਜੀ ਬਿਲਕੁਲ। ਹੂੰ ਬਿਲਕੁਲ।
ਪਰ ਇਹ ਵੇਖਣਾ ਹੁੰਦਾ ਕਿ ਦੂਜੇ ਪਾਸੇ ਇਕੱਠ ਹੈ ਜਿਹੜਾ, ਕਿ ਉਹ ਵੈਸੇ ਤਰੀਕੇ ਨਾਲ ਹੋ ਰਿਹਾ, ਵੈਸੇ ਵਸੀਲਿਆਂ ਨਾਲ ਹੋ ਰਿਹਾ ਜਾਂ ਆਪਣੇ ਆਪ ਹੋ ਰਿਹਾ।
ਹੂੰ।
ਹੁਣ ਸੁਖਬੀਰ ਸਿੰਘ ਬਾਦਲ ਨੇ ਸਪੀਚ ਕੀਤੀ ਆ, ਤਾਂ ਤੁਸੀਂ ਦੇਖੋ ਕਿ ਉਹਨਾਂ ਨੇ ਬੇਸ਼ੱਕ ਅੰਮ੍ਰਿਤਪਾਲ ਸਿੰਘ ਦਾ ਸਿੱਧਾ ਨਾਮ ਨਹੀਂ ਲਿਆ, ਉਹਨਾਂ ਦਾ ਨਾਮ ਨਹੀਂ ਲਿਆ, ਪਰ ਡਰੱਗ ਦੇ ਮਾਮਲੇ 'ਚ ਉਹਨਾਂ ਦੇ ਇੱਕ ਫੈਮਿਲੀ ਮੈਂਬਰ ਨੂੰ ਵਲੇਟ ਲਿਆ ਨਾਲ।
ਜੀ। ਹੂੰ। ਜੀ। ਬਿਲਕੁਲ।
ਫਿਰ ਕਿਹਾ ਕਿ ਇਹ ਮਤਲਬ ਕਿ ਤਿਆਰੀ ਕਰੀ ਬੈਠੇ ਜਿਹੜੀ ਨਵੀਂ ਦੁਕਾਨ ਖੋਲ੍ਹਣ ਵਾਲੇ ਆ ਨਾ, ਵੇਖਿਓ ਨੁਕਸਾਨ ਨਾ ਕਰਵਾ ਲਿਓ।
ਹੂੰ ਹੂੰ। ਬਸ ਤਰੀਕਾ ਕਹਿਣ ਦਾ ਸੰਕੇਤਕ ਤੌਰ ਤੇ ਨਿਸ਼ਾਨਾ ਹੋਈ ਸੀ।
ਬਿਲਕੁਲ। ਫਿਰ ਤੀਸਰੀ ਗੱਲ ਉਹਨਾਂ ਕਿਹਾ ਕਿ ਮੇਰੀ ਗਲਤੀ ਬਸ ਇਹੋ ਆ ਕਿ ਮੇਰੇ ਰਾਜ 'ਚ ਇਹ ਸਭ ਕੁਝ ਹੋ ਗਿਆ, ਪਰ ਹੁਣ ਵੀ ਹੋ ਰਿਹਾ ਜਾਂ ਕਾਂਗਰਸ ਦੀ ਰਾਜ 'ਚ ਵੀ ਜੋ ਹੋਇਆ ਉਹ ਤੁਸੀਂ ਵਿਸਾਰ ਗਏ।
ਹੂੰ ਹੂੰ।
ਮਤਲਬ ਕਿ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਜਿਹੜੀਆਂ ਕਿ ਪਹਿਲਾਂ ਵੀ ਉਹ ਕਰਦੇ ਰਹੇ ਆ।
ਜੀ, ਇਨਡਾਇਰੈਕਟਲੀ ਵਿੱਚ ਉਹ ਹਰੀ ਨੌ ਵਾਲਾ ਨਾਮ ਵੀ ਉਹਨਾਂ ਨੇ ਲਿਆ।
ਅੱਛਾ, ਉਹ ਮੈਂ ਮਿਸ ਕਰ ਗਿਆ ਕਿਉਂਕਿ ਮੈਂ ਤੁਰਿਆ ਫਿਰਦਾ ਸੀ।
ਜੀ, ਉਹ ਵੀ ਉਹਨਾਂ ਨਾਮ ਲਿਆ ਜਦੋਂ ਉਹਨਾਂ ਨੇ ਨਸ਼ੇ ਵਾਲੇ ਮੈਂਬਰ ਵਾਲੀ ਗੱਲ ਕੀਤੀ, ਨਾਲ ਉਹ ਗੱਲ ਵੀ ਕੀਤੀ।
ਅੱਛਾ, ਗੁਰਪ੍ਰੀਤ ਸਿੰਘ ਹਰੀਨੋ ਵਾਲਾ, ਹਾਂਜੀ, ਕਿਉਂਕਿ ਉਹਦੇ ਵਿੱਚ ਵੀ ਤੇ ਫਿਰ UAPA ਲੱਗ ਗਿਆ ਨਾ, ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਤੇ ਸਾਫ਼ ਸੀਗਾ ਇਹਨਾਂ ਨੂੰ ਕਿ ਜੇ ਅਸੀਂ ਹਿੰਮਤ ਨਹੀਂ ਮਾਰਾਂਗੇ ਤੇ ਉੱਥੇ ਇਕੱਠ ਤਗੜਾ ਹੋ ਗਿਆ
ਜੀ ਜੀ। ਹੂੰ ਹੂੰ। ਜੀ। ਹੂੰ।
ਤੇ ਸਾਡੇ ਪੱਲੇ ਕੁਛ ਨਹੀਂ ਰਹਿਣਾ। ਸੋ ਲੜਾਈ ਜਿਹੜੀ ਹੁੰਦੀ ਹੈ ਨਾ ਕਈ ਵਾਰ, ਉਹ ਜਿਵੇਂ ਹਿੰਦੀ ਚ ਆਂਦੇ ਆ ਕਿ ਅਭੀ ਨਹੀਂ ਤਾਂ ਕਭੀ ਨਹੀਂ, ਕਿ ਜੇ ਸਾਡੇ ਜ਼ਿਲ੍ਹੇ 'ਚ ਆ ਕੇ, ਸਾਡੇ ਘਰ 'ਚ ਆ ਕੇ
ਜੀ। ਹੂੰ। ਬਿਲਕੁਲ, ਘਰ 'ਚ ਕਹਿ ਸਕਦੇ ਹਾਂ ਆਪਾਂ, ਬਿਲਕੁਲ।
ਸਾਨੂੰ ਬਿਲਕੁਲ ਹੀ ਨਾਕਾਮ ਕਰਕੇ ਤੇ ਅਸੀਂ ਕਿੱਧਰ ਨੂੰ ਜਾਵਾਂਗੇ।
ਹੂੰ।
ਸੋ ਇਸ ਕਰਕੇ ਜ਼ੋਰ ਲੱਗਾ ਸੀ ਇਹਨਾਂ ਦਾ, ਸਾਰੇ ਪਾਸੇ ਸੁਨੇਹੇ ਲੱਗੇ ਸੀ।
ਜੀ।
ਤੇ ਬਾਕੀ ਦੇਖੋ ਹੁਣ ਇਸ ਇਕੱਠ ਤੋਂ ਬਾਅਦ ਇਹ ਕਹਿਣੀ ਕਾਹਲੀ ਆ ਕਿ ਬਈ ਰਿਵਾਈਵਲ ਮਿਲ ਗਿਆ ਜੀ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਨਹੀਂ, ਹਾਂ ਇਹ ਆ ਕਿ ਕਈ ਵਾਰ ਕੀ ਹੁੰਦਾ ਕਿ ਤੁਸੀਂ ਬੜੇ ਮਾਯੂਸ ਹੁੰਦੇ ਹੋ, ਖਿੰਡੇ ਪੁੰਡੇ ਹੁੰਦੇ ਹੋ, ਟੁੱਟੇ ਭੱਜੇ ਹੁੰਦੇ ਹੋ।
ਹੂੰ, ਬਿਲਕੁਲ। ਜੀ। ਹੂੰ।
ਇਕੱਠ ਹੁੰਦਾ, ਇਕੱਠ ਦੇਖ ਕੇ ਕੈਡਰ 'ਚ ਥੋੜ੍ਹਾ ਜੋਸ਼ ਭਰਦਾ, ਐਨਰਜੀ ਆਉਂਦੀ ਆ ਵੀ ਨਹੀਂ ਯਾਰ ਅਸੀਂ ਖਤਮ ਨਹੀਂ ਹੋਏ।
ਜੋਸ਼ ਆਉਂਦਾ, ਹੌਸਲਾ ਆਉਂਦਾ, ਬਿਲਕੁਲ। ਹੂੰ।
ਤਾਂ ਉਹ ਚੀਜ਼ ਤੇ ਹੈ। ਜਾਂ ਸੁਖਬੀਰ ਸਿੰਘ ਬਾਦਲ ਵੀ ਕਹਿ ਸਕਦੇ ਆ ਕਿ ਜੋ ਤੇਰੇ ਆ ਤੇਰੇ ਨੇ, ਪਰਵਾਹ ਨਾ ਕਰ, ਇਸ ਕਾਲੀ ਰਾਤ ਤੋਂ ਬਾਅਦ ਸਵੇਰੇ ਨੇ, ਪਰਵਾਹ ਨਾ ਕਰ, ਵੀ ਇੰਨੇ ਕੁ ਤਾਂ ਮੇਰੇ ਨਾਲ ਹੈਗੇ ਹੀ ਹੈਗੇ ਆ, ਵੀ ਐਦੋਂ ਤਾਂ ਹੁਣ ਖੱਟਣੋਂ ਰਹਿ ਗਏ।
<chuckles> ਪਰਵਾਹ ਨਾ ਕਰ, ਬਿਲਕੁਲ। ਹੂੰ, ਪਰਵਾਹ ਨਾ ਕਰ। ਜੀ। ਬਿਲਕੁਲ।
ਠੀਕ ਹੈ ਨਾ ਜੀ। ਇਸ ਗੱਲ ਦੀ ਤਸੱਲੀ ਸੁਖਬੀਰ ਸਿੰਘ ਬਾਦਲ ਨੂੰ ਹੋ ਸਕਦੀ ਆ ਕਿ ਯਾਰ ਇੰਨਾ ਕੁ ਕੈਡਰ ਤਾਂ ਅੱਜ ਵੀ ਮੇਰੇ ਨਾਲ ਆ ਨਾ, ਜਦ ਸਭ ਕੁਝ ਮੇਰੇ ਖਿਲਾਫ ਚਲਾ ਗਿਆ।
ਹੂੰ। ਜੀ। ਬਸ।
ਪਰ ਇਸ ਨੂੰ ਇਹ ਨਹੀਂ ਆਪਾਂ ਕਹਿ ਸਕਦੇ, ਤੇ ਅਕਾਲੀ ਦਲ ਦੇ ਲੀਡਰ ਵੀ ਇਸ ਚੀਜ਼ ਨੂੰ ਮੰਨਣਗੇ ਕਿ ਇਹ ਨਹੀਂ ਹੈ ਕਿ ਇੱਥੋਂ ਰਿਵਾਈਵਲ ਹਾਸਲ ਹੋ ਗਈ ਆ, ਬਲਕਿ ਇੱਥੋਂ ਰਿਵਾਈਵਲ ਦੀ ਲੜਾਈ ਫਿਰ ਤੋਰੋ ਅੱਗੇ।
ਜੀ। ਹੂੰ। ਹੂੰ।
ਮਸਲਾ ਹੁਣ ਇੱਕ ਹੋਰ ਵੀ ਹੈ ਨਾ ਕਿ ਤੁਹਾਡੇ ਵਿਰੋਧੀ ਧਿਰਾਂ ਦੇ ਵਿੱਚ ਹੋਰ ਇਜ਼ਾਫਾ ਹੋ ਗਿਆ, ਘੇਰਾਬੰਦੀ ਤੁਹਾਡੀ ਹੋਰ ਸਖਤ ਹੋ ਗਈ।
ਬਿਲਕੁਲ, ਸਭ ਤੋਂ ਵੱਡਾ ਸਵਾਲ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਦਾ ਉਹ ਨੁਕਤਾ ਹਾਲੇ ਵੀ ਕਹਿ ਲਓ ਕਿ ਜਿਉਂ ਦਾ ਤਿਉਂ ਹੈ, ਜਿਹਦੇ ਵਿੱਚ ਉਹ ਨਵੀਂ ਭਰਤੀ ਦਾ ਮਸਲਾ ਹੈ।
ਜੀ। ਹੂੰ। ਭਰਤੀ ਵਾਲਾ, ਬਿਲਕੁਲ।
ਤਾਂ ਜੇ ਉਹ ਨਿਕਲ ਗਿਆ ਰਸਤਾ ਕੋਈ ਉਹਦੇ ਚੋਂ ਅੱਗੇ ਜਾ ਕੇ, ਫਿਰ ਤੇ ਕਹਿ ਸਕਦੇ ਹਾਂ ਕਿ ਅਗਾਂਹ ਡੈਲੀਗੇਟਸ ਨੇ ਪ੍ਰਧਾਨ ਚੁਣ ਲਿਆ ਤਾਂ ਸਭ ਕੁਝ।
ਜੀ। ਮਿੰਟੂ ਜੀ, ਭਰਤੀ ਵਾਲੇ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਨੂੰ ਅੱਜ ਦੀ ਕਾਨਫਰੰਸ ਤੇ ਇਕੱਠ ਦਾ ਵੀ ਕੋਈ ਫਾਇਦਾ ਹੋਊ?
ਹਾਂਜੀ, ਮੈਂ ਤੇ ਤੁਹਾਨੂੰ ਵਾਰ-ਵਾਰ ਕਹਿਣਾ ਕਿ ਇਹ ਤੇ ਜੇ ਡੇ 1 ਤੋਂ ਹੀ ਇਸ ਪਾਸੇ ਤੁਰ ਪੈਂਦੇ ਤੇ ਹੋ ਸਕਦਾ ਸੀ ਕਿ ਹੁਣ ਨੂੰ ਕੰਮ ਨਿਬੜਿਆ ਹੁੰਦਾ।
ਜੀ। ਪਰ ਅੱਜ ਫੇਰ ਵੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਇੱਕ ਪੋਜ਼ੀਟਿਵ ਪੱਖ ਹੋਰ ਕਹਿ ਸਕਦੇ ਹਾਂ, ਹੌਸਲਾ ਹੈ।
ਉਹੀ ਤੇ ਮੈਂ ਤੁਹਾਨੂੰ ਕਿਹਾ ਕਿ ਉਹਨਾਂ ਨੂੰ ਹੌਸਲਾ ਇਸ ਗੱਲ ਦਾ, ਤਸੱਲੀ ਇਸ ਗੱਲ ਦੀ ਹੋਏਗੀ ਕਿ ਯਾਰ ਇੰਨੇ ਕੁ ਤਾਂ ਮੇਰੇ ਹੀ ਆ, ਇਹ ਤਾਂ ਮੇਰੇ ਨਾਲ ਆ ਹੀ ਜਾਂਦੇ ਆ।
<chuckles> ਜੀ, ਬਿਲਕੁਲ।
ਤਾਂ ਖੈਰ ਅਕਾਲੀਆਂ ਦੀ ਇਹ ਕਾਨਫਰੰਸ ਦੀ ਕਹਾਣੀ ਸੀ। ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਕਾਨਫਰੰਸ ਸੀਗੀ, ਤੁਸੀਂ ਦੇਖੋ ਬਿਲਕੁਲ ਦਬ ਗਈ ਇਹਨਾਂ ਦੋ ਕਾਨਫਰੰਸਾਂ ਦੇ ਹੇਠਾਂ।
ਹੂੰ। ਜੀ। ਹੂੰ, ਬਿਲਕੁਲ, ਉਹ ਤਾਂ ਕਿਤੇ ਜ਼ਿਕਰ ਹੀ ਨਹੀਂ ਹੋ ਰਿਹਾ ਬਹੁਤਾ।
Simranjit Singh Mann ਹੋਰਾਂ ਵਾਲੀ, ਹਾਲਾਂਕਿ ਇਮਾਨ ਸਿੰਘ ਮਾਨ ਬੋਲ ਰਹੇ ਸਨ, ਮੈਂ ਉਹ ਕਿਤੇ ਸੁਣ ਰਿਹਾ ਸੀਗਾ। ਤਾਂ ਮਤਲਬ ਕਿ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਕਿ ਜੇ ਤੁਸੀਂ ਦੇਖੋਗੇ ਤਾਂ Simranjit Singh Mann ਦੀ ਜਿੱਤ ਤੋਂ ਬਾਅਦ ਪੂਰੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚਰਚਾ 'ਚ ਆ ਗਿਆ।
ਹੂੰ। ਜੀ ਜੀ।
ਇੱਕ ਵੇਲਾ ਇਸ ਤਰ੍ਹਾਂ ਦਾ ਸੀਗਾ ਕਿ ਬਈ ਇਹ ਉਮੀਦ ਕੀਤੀ ਜਾਂਦੀ ਸੀ, ਤਵੱਕੋ ਕੀਤੀ ਜਾਂਦੀ ਸੀਗੀ ਕਿ ਧਿਰ ਬਣ ਸਕਦੇ ਆ,
ਧਿਰ ਬਣ ਸਕਦੀ ਔਰ ਇਹ ਫੈਲੇਗੀ, ਪਰ ਉਸ ਤਰ੍ਹਾਂ ਨਹੀਂ ਹੋਇਆ।
ਹਾਂਜੀ, ਤਾਂ ਅੱਜ ਤੁਸੀਂ ਦੇਖੋ ਕਿ ਉਹਨਾਂ ਨੇ ਬੇਸ਼ੱਕ ਅੰਮ੍ਰਿਤਪਾਲ ਸਿੰਘ ਦੇ ਬਰੋਬਰ ਇਕੱਠ ਰੱਖ ਕੇ ਜੋ ਆਪਣੀ ਜ਼ਮੀਨ ਆ ਉਸ ਨੂੰ ਪਕੜ ਹੇਠ ਰੱਖਣ ਦਾ ਯਤਨ ਕੀਤਾ ਕਿ ਇੰਨੀ ਛੇਤੀ ਇਹ ਬੁੱਢਾ ਸ਼ੇਰ ਜਿਹੜਾ ਹੈ ਨਾ ਜ਼ਮੀਨ ਨਹੀਂ ਛੱਡੇਗਾ, ਕਿਉਂਕਿ ਵਿਚਾਰਧਾਰਾ ਲਗਭਗ ਸੇਮ ਹੈ।
ਹੂੰ। ਜੀ। ਬਿਲਕੁਲ, ਛੱਡਦਾ ਨਹੀਂ, ਬਿਲਕੁਲ। ਜੀ।
ਤਾਂ ਉਹਨਾਂ ਨੇ ਇਕੱਠ ਬਰੋਬਰ ਰੱਖਿਆ।
ਹੂੰ।
ਹੁਣ ਇਕੱਠ ਉੱਥੇ ਕਿੰਨਾ, ਮੈਂ ਐਵੇਂ ਕਹਾਂ, ਮੈਨੂੰ ਉਹਦੀਆਂ ਤਸਵੀਰਾਂ ਵਗੈਰਾ ਹਾਸਲ ਨਹੀਂ, ਕਿਉਂਕਿ ਇੱਥੇ ਤੇ ਮੇਰੇ ਦੋਸਤ ਸੀਗੇ, ਦੋਨਾਂ ਹੀ ਸਾਈਡਾਂ ਤੇ ਦੋਸਤ ਸੀਗੇ, ਤਾਂ ਉਹ ਭੇਜ ਰਹੇ ਸਨ, ਫੋਟੋਆਂ ਭੇਜ ਰਹੇ ਸਨ, ਮੈਂ ਕੁਝ ਪੇਜ ਤੇ ਵੀ ਅਪਲੋਡ ਕੀਤੀਆਂ, ਅਪਡੇਟ ਕੀਤੀਆਂ।
ਪਰ ਫਿਰ ਵੀ ਓਨੀ ਚਰਚਾ ਨਹੀਂ ਹੋ ਸਕੀ ਜੀ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਕਿ ਬਈ ਹੁਣ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਕਿ ਉਹਨੂੰ ਇਸ ਗੱਲ ਦਾ ਕਸਾਰਾ ਲੱਗਾ ਕਿਤੇ ਨਾ ਕਿਤੇ ਕਿ ਇਹ ਦੋ ਕਾਨਫਰੰਸਾਂ ਜਿਹੜੀਆਂ ਸੀਗੀਆਂ, ਤੁਸੀਂ ਦੇਖੋ ਸੋਸ਼ਲ ਮੀਡੀਆ, ਵੈਬ ਮੀਡੀਆ ਜਾਂ ਆਪਣਾ ਮੇਨ ਸਟ੍ਰੀਮ ਦਾ ਮੀਡੀਆ, ਉਹਦੀ ਸਭ ਤੋਂ ਵੱਡੀ ਨਜ਼ਰ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਨਾਮ ਕੀ ਹੋਏਗਾ, ਉਧਰ ਜ਼ਿਆਦਾ ਨਿਗਾਹ ਸੀ।
ਹੂੰ। ਜੀ। ਹੂੰ ਹੂੰ। ਜੀ ਜੀ।
ਤੇ ਦੂਸਰਾ ਅਕਾਲੀ ਦਲ ਬਾਦਲ ਦਾ ਇਕੱਠ ਕਿਸ ਤਰ੍ਹਾਂ ਦਾ ਹੋਏਗਾ, ਸੁਖਬੀਰ ਸਿੰਘ ਬਾਦਲ ਕਿਉਂਕਿ ਜਨਤਕ ਤੌਰ ਤੇ ਇਹਨਾਂ ਦੀ ਵੱਡੀ ਪਹਿਲੀ ਸਪੀਚ ਸੀਗੀ, ਉਹ ਕੀ ਬੋਲਣ, ਉਹ ਸਾਰਾ ਧਿਆਨ ਜਿਹੜਾ ਉਧਰ ਕੇਂਦਰਿਤ ਹੋ ਗਿਆ ਤੇ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਖਬਰ ਸੀਗੀ ਉਹ ਬਿਲਕੁਲ ਦਾਬੂ ਜੀ ਹੋ ਗਈ, ਦਬ ਕੇ ਰਹਿ ਗਈ ਜੀ।
ਹੂੰ। ਜੀ। ਹੂੰ, ਦਬ ਗਈ, ਦਬ ਗਈ, ਬਿਲਕੁਲ ਬਿਲਕੁਲ ਜੀ। ਕੁਝ ਕਮੈਂਟ ਪੜ੍ਹ ਲਈਏ ਮਿੰਟੂ ਜੀ, ਫਿਰ ਆਪਾਂ ਅੱਗੇ ਨੂੰ ਗੱਲਬਾਤ ਹੋਰ ਕਰਦੇ ਹਾਂ ਇਸ ਤੇ।
ਹਾਂਜੀ
ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਇਕੱਠ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ, ਕਹਿੰਦੇ EVM ਦੇ ਵਿੱਚੋਂ ਜਦੋਂ ਵੋਟਾਂ ਨਿਕਲਣੀਆਂ ਉਦੋਂ ਪਤਾ ਲੱਗਣਾ।
ਹਾਂਜੀ, ਇਹ ਵੀ ਗੱਲ ਇਹਨਾਂ ਦੀ ਦਰੁਸਤ ਹੈ। ਮੈਂ ਤਾਂ ਕਹਿ ਰਿਹਾ ਨਾ ਕਿ ਇਕੱਠ ਕਰਨ 'ਚ ਤਾਂ ਬਈ ਅਕਾਲੀਆਂ ਦਾ ਅੱਜ ਵੀ ਕੋਈ ਸਾਨੀ ਨਹੀਂ ਹੈਗਾ, ਇਹ ਕਰ ਲੈਂਦੇ ਨੇ ਇਕੱਠ।
ਤੇ ਜੀ ਬਿਲਕੁਲ ਬਿਲਕੁਲ। GS ਜੀ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਜਿਹੜਾ ਇਕੱਠ ਸੀਗਾ ਉਹ ਆਪ ਮੁਹਾਰੇ ਸੀ। ਖੈਰ ਜੀ, ਇਹ ਵੀ ਹੈ ਤੇ ਇਹ ਵੀ ਚੰਗੀ ਗੱਲ ਹੈ, ਬਿਲਕੁਲ।
ਇਹ ਵੀ ਦਰੁਸਤ ਹੈ ਜੀ, ਇਹ ਵੀ ਦਰੁਸਤ ਹੈ ਕਿ ਉਹਨਾਂ ਨੇ ਤਾਂ ਕੋਈ ਵਸੀਲੇ ਹਾਲੇ ਹੈਗੇ ਵੀ ਨਹੀਂ ਇੰਨੇ ਜ਼ਿਆਦਾ, ਵਰਤੇ ਵੀ ਨਹੀਂ ਹੈ ਜੀ।
ਜੀ ਜੀ। ਜਗਜੀਤ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਬਿਲਕੁਲ ਯੋਗ ਹਨ ਪੰਜਾਬ ਦੀ ਅਗਵਾਈ ਕਰਨ ਦੇ। ਇੱਧਰ ਬੰਦਾ ਸਿੰਘ ਬਹਾਦਰ ਨਾਮ ਤੇ ਕੋਈ ID ਹੈ ਅੰਮ੍ਰਿਤਪਾਲ ਸਿੰਘ ਦੇ, ਕਹਿੰਦੇ ਫਾਦਰ ਸਾਹਿਬ ਜਿਹੜੇ ਉਹ ਕੱਟੜ ਕਾਂਗਰਸੀ ਨੇ।